ਮੈਂ ਇਸ ਕਰਕੇ ਆਇਆ ਅੱਜ ਜੀਰੇ, ਕਿਉਂਕਿ ਕੁਲਬੀਰ ਸਿੰਘ ਜੀਰਾ ਤੇ ਸਰਕਾਰ ਨੇ 307 ਦਾ ਮੁਕੱਦਮਾ ਦਰਜ ਕਰਤਾ ਹੈ ਔਰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਜਦਕਿ ਦੋ ਚਾਰ ਵਾਰ ਮੇਰੀ ਐਸਐਸਪੀ ਸਾਹਿਬਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਸੀਂ ਔਨ ਮੈਰਿਟ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ, ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲੇ, ਕੋਈ ਸਬੂਤ ਨਹੀਂ ਹੈ, ਇਸ ਦੇ ਬਾਵਜੂਦ ਵੀ ਪਰਚਾ ਦਰਜ। ਕੋਈ ਘਟਨਾ ਹੋਈ, ਉਹਦਾ ਪਰਚਾ ਦਰਜ ਕਰਨਾ, ਪਹਿਲਾ ਗੱਲ ਤਾਂ ਪੁੱਛ ਪ੍ਰਤੀਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉੱਥੇ ਇਨਵੋਲਵਮੈਂਟ ਸੀਗਾ ਜਾਂ ਕੁਲਬੀਰ ਸੀਗਾ ਉੱਥੇ ਕਿ ਨਹੀਂ ਸੀਗਾ। ਉੱਥੇ ਹੈ ਹੀ ਨਹੀਂ ਸੀ ਕੁਲਬੀਰ। ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਔਨ ਮੈਰਿਟ, ਬਿਲਕੁਲ ਠੀਕ ਹੈ, ਲੇਕਿਨ ਪੁਲਿਸ ਇੱਥੇ ਜਿਹੜੇ ਲਾਏ ਐਸਐਚਓ, ਕੋਈ ਡੀਐਸਪੀ, ਉਹ ਗੇੜੇ ਕੱਢਦੇ ਨੇ ਬਾਹਰ, ਜਾਣਬੁੱਝ ਕੇ ਦਬਾਅ ਬਣਾਉਂਦੇ ਨੇ। ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹੈ, ਕਿਉਂਕਿ ਬਿਲਕੁਲ ਅਸੀਂ ਸੱਚੇ ਹਾਂ। ਦੂਸਰਾ ਪੁਆਇੰਟ, ਸਾਡੀ ਕਾਰ ਸਾੜ ਦਿੱਤੀ ਗਈ, ਸਾਡਾ ਬੰਦਾ ਅੱਧਾ ਸੜ ਗਿਆ, ਹਸਪਤਾਲ ਜੇਰੇ ਇਲਾਜ ਹੈ। ਪੁਲਿਸ ਨੇ ਰਪਟ ਦਰਜ ਕੀਤੀ ਹੋਈ, ਜਦਕਿ ਜਿਹੜਾ ਬੰਦੇ ਦੀ ਇੱਕ ਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ, ਬੰਦਾ ਸੜ ਗਿਆ, ਕੀ ਉਹਦਾ ਮੁਕੱਦਮਾ ਨਹੀਂ ਦਰਜ ਕਰਨਾ ਬਣਦਾ? ਅਸੀਂ ਇਹ ਕਹਿੰਦੇ ਕਿ ਮੁਕੱਦਮਾ ਦਰਜ, ਦੂਜਾ ਮੁਕੱਦਮਾ ਵੀ ਦਰਜ ਕਰੋ ਤਾਂ ਜੋ ਫੇਰ ਇਨਕੁਆਇਰੀ ਹੋ ਸਕੇ। ਤੁਸੀਂ ਉਹਦੀ ਵੀ ਇਨਕੁਆਇਰੀ ਕਰ ਲਓ, ਜੇ ਤੁਹਾਨੂੰ ਲੱਗਦਾ ਹੈ ਕਿ ਉਹਦੇ 'ਚ ਕੋਈ ਮੈਲਾਫਾਈਡ ਹੈ, ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤਦ ਦੱਸੋ, ਮੀਡੀਆ ਦੇ ਸਾਹਮਣੇ ਦੱਸੋ। ਔਰ ਇਹਦਾ ਵੀ ਮੁਕੱਦਮਾ ਦਰਜ ਕੀਤਾ, ਤੁਸੀਂ ਸਿੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਇਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਤੇ ਬਿਲਕੁਲ ਕਾਰਵਾਈ ਕਰੋ। ਪਰ ਜੇ ਸਾਡਾ ਬੰਦਾ ਨਹੀਂ ਹੈ ਤੇ ਜਾਂ ਕਿਸੇ ਨੇ ਕੋਈ ਗਲਤੀ ਨਹੀਂ ਕੀਤੀ, ਉਹਦੇ ਖਿਲਾਫ FIR ਕਰਨਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸੋ ਅਸੀਂ ਫੈਸਲਾ, ਮੈਂ, ਡਿੰਪਾ ਜੀ, ਸੰਧੂ ਸਾਹਿਬ ਅੱਜ ਸਾਰੇ ਇੱਥੇ ਆਏ ਹਾਂ, ਗੱਲ ਕਰਦੇ ਹਾਂ। ਜੇ ਸਾਨੂੰ ਕੋਈ ਨਿਆਂ ਨਾ ਮਿਲਿਆ ਤਾਂ ਫਿਰ ਐਸਐਸਪੀ ਦੇ ਬਾਹਰ ਚ ਧਰਨਾ ਦਿਆਂਗੇ। ਇਹ ਬਿਲਕੁਲ ਧੱਕਾ ਨਹੀਂ ਚੱਲੇਗਾ। ਸਰਕਾਰ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹਦੇ ਤੇ ਮਰਜ਼ੀ ਚੱਕ ਕੇ ਪਰਚਾ ਦੇ ਦਿਓ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਪੁਲਿਸ ਮਹਿਕਮੇ ਨੂੰ, ਔਰ ਮੈਨੂੰ ਪੂਰਨ ਉਮੀਦ ਹੈ ਕਿ ਇੱਥੋਂ ਦੀ ਜਿਹੜੀ ਐਸਐਸਪੀ ਹੈ ਉਹ ਸਾਨੂੰ ਜਸਟਿਸ ਦੇਣਗੇ। ਲੇਕਿਨ ਹਾਲੇ ਤੱਕ ਤਾਂ ਜਿਹੜੀ ਉਹ FIR ਦਰਜ ਨਹੀਂ ਹੋਈ, ਇਹਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ, ਪੁਲਿਸ ਨੂੰ ਇਹ ਕਿਹਾ ਜਾ ਰਿਹਾ ਕਿ FIR ਨਾ ਦਰਜ ਕੀਤੀ ਜਾਵੇ। ਪਰ ਜੇ FIR ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਅਸੀਂ ਐਸਐਸਪੀ ਸਾਹਿਬ ਦੇ ਬਾਹਰ ਧਰਨਾ ਦਿਆਂਗੇ। ਐਂਡ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਕਾਂਗਰਸ ਪਾਰਟੀ ਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋਈ ਹੈ। ਸੋ ਮੈਨੂੰ ਲੱਗਦਾ ਕਿ ਇਹੋ ਜਿਹੇ ਪਵਿੱਤਰ ਸਥਾਨ ਤੇ ਆ ਕੇ ਸ਼ੁਕਰਾਨਾ ਕਰਨਾ, ਨਤਮਸਤਕ ਹੋਣਾ, ਸੱਚੇ ਪਾਤਸ਼ਾਹ ਬਹੁਤ ਅਪਾਰ ਕਿਰਪਾ ਕਰਦਾ ਹੈ। ਔਰ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਪੂਰੇ ਪੰਜਾਬ ਤੇ, ਪੂਰੇ ਪੰਜਾਬ, ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਸਾਨੂੰ, ਸਾਡੇ ਤੇ ਵੀ ਔਰ ਪਾਰਟੀ ਤੇ ਵੀ ਆਪਣਾ ਪੂਰਨ ਆਸ਼ੀਰਵਾਦ ਰੱਖਿਓ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਦੇਸ਼ ਔਰ ਕੌਮ ਦੀ ਸੇਵਾ ਕਰ ਸਕੀਏ। ਸੋ ਇਸ ਕਰਕੇ ਸਾਰੇ ਜਾਣੇ ਅਸੀਂ ਸ਼ੁਕਰਾਨੇ ਵਜੋਂ ਨਤਮਸਤਕ ਹੋਣ ਵਾਸਤੇ ਇੱਥੇ ਆਏ ਸੀ।
ਤਰਨ ਤਾਰਨ ਦੀ ਸੀਟ ਜਿਹੜੀ ਆ, ਕਾਂਗਰਸ ਜਿਹੜੀ ਹੈ ਦੂਸਰੇ ਨੰਬਰ ਤੇ ਰਹੀ ਆ ਔਰ ਅੰਮ੍ਰਿਤਪਾਲ ਸਿੰਘ ਦਾ ਇੱਕ ਇੱਥੇ ਜਿਹੜੀ ਜਿੱਤ ਪ੍ਰਾਪਤ ਹੋਈ ਆ, ਹਾਲਾਂਕਿ ਕੋਈ ਲਹਿਰ ਦੀ ਗੱਲ ਕੀਤੀ ਜਾ ਰਹੀ ਸੀ।
ਦੇਖੋ ਜੀ, ਕਈ ਕਈ ਵਾਰੀ ਇਸ ਤਰ੍ਹਾਂ ਦਾ 1999 ਦੇ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਸੀਗਾ, ਲੇਕਿਨ ਮੈਂ ਸਮਝਦਾ ਕਿ ਸੰਵਿਧਾਨ ਦੇ ਮੁਤਾਬਕ ਜਿਹੜਾ ਵੀ ਵਿਅਕਤੀ, ਕੋਈ ਵੀ ਵਿਅਕਤੀ ਜੋ ਇਸ ਪ੍ਰਕਿਰਿਆ ਦੇ ਵਿੱਚ ਚੁਣਾਵ ਲੜਿਆ, ਚਾਹੇ ਉਹ ਅੰਮ੍ਰਿਤਪਾਲ ਜੀ ਨੇ, ਚਾਹੇ ਕੋਈ ਹੋਰ ਵਿਅਕਤੀ ਨੇ, ਅਸੀਂ ਸੰਵਿਧਾਨ ਦੇ ਮੁਤਾਬਕ ਸਭ ਨੂੰ, ਮੈਂ ਸਮਝਦਾ ਕਿ ਸਾਡਾ ਸਿਰ ਝੁਕਦਾ ਸੰਵਿਧਾਨ ਦੇ ਸਾਹਮਣੇ। ਔਰ ਜਿਸ ਪ੍ਰਕਾਰ ਲੋਕਾਂ ਦਾ ਮੈਂਡੇਟ ਰਿਹਾ, ਕਈ ਵਾਰੀ ਲੰਮੇ ਸਮੇਂ ਬਾਅਦ ਇਸ ਤਰ੍ਹਾਂ ਦਾ ਕੋਈ ਨਾ ਕੋਈ ਕਿਤੇ ਮਾਹੌਲ ਬਣਦਾ ਹੈ। ਸੋ ਮੈਂ ਸਮਝਦਾ ਕਿ ਸਾਨੂੰ ਇਸ ਗੱਲ ਦੀ ਕੋਈ ਆਪੱਤੀ ਨਹੀਂ ਹੈ। ਜੋ ਲੋਕਾਂ ਦਾ ਮੈਂਡੇਟ ਹੈ, ਜੋ ਲੋਕਾਂ ਨੇ ਫੈਸਲਾ ਲਿਆ, ਉਹ ਸਾਡੇ ਸਿਰ ਮੱਥੇ। ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਟਰੋਂਗ ਹੈ ਤਰਨ ਤਾਰਨ ਦੇ ਵਿੱਚ। ਐਸੀ ਗੱਲ ਨਹੀਂ ਹੈ, ਇਹ ਸਮਾਂ ਆਉਂਦਾ ਜਾਂਦਾ ਰਿਹਾ। ਮੈਨੂੰ ਯਾਦ ਹੈ ਕਿ ਆਮ ਆਦਮੀ ਪਾਰਟੀ 4 ਸੀਟਾਂ ਜਿੱਤੀ ਸਨ। ਪੰਜਾਬ ਇਸ ਤਰ੍ਹਾਂ ਦੇ ਫੈਸਲੇ ਕਰਦਾ ਰਹਿੰਦਾ ਹੈ। ਜਦੋਂ ਪੂਰੇ ਦੇਸ਼ ਦੇ ਅੰਦਰ ਕੋਈ ਇੱਕ ਸੀਟ ਨਹੀਂ ਆਮ ਆਦਮੀ ਪਾਰਟੀ ਜਿੱਤੀ, ਉਦੋਂ ਪੰਜਾਬ 'ਚ 4 ਸੀਟਾਂ ਜਿੱਤੇ ਸਨ। ਸੋ ਇਹ ਸਮਾਂ ਕਰਵਟ ਔਰ ਇਹ ਸਰਕਲ ਹੈ, ਇਹ ਚੱਲਦਾ ਰਹਿੰਦਾ ਹੈ। ਸੋ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਫਾਰਮੈਂਸ ਬੇਸ, ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰਾਂਗੇ, ਸੇਵਾ ਕਰਾਂਗੇ, ਪਾਰਟੀ ਹੋਰ ਆਪਣਾ ਜਿਹੜੇ ਆਪਣੇ ਇਲਾਕੇ ਨੇ ਉਹਨਾਂ ਨੂੰ ਮਜ਼ਬੂਤ ਕਰਾਂਗੇ, ਜਿੱਥੇ ਜਿੱਥੇ ਕਮੀਆਂ ਰਹਿ ਗਈਆਂ ਉਹਦੇ ਤੇ ਗੌਰ ਫਰਮਾਵਾਂਗੇ, ਵਿਚਾਰ ਕਰਾਂਗੇ।
ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਕੀ ਕੀਤਾ ਜਾ ਰਿਹਾ? ਲਗਾਤਾਰ ਉਹ ਸੋਸ਼ਲ ਮੀਡੀਆ ਤੇ ਵੀ ਟਰੋਲ ਚੱਲਦਾ ਰਿਹਾ ਅੰਮ੍ਰਿਤਪਾਲ।
ਦੇਖੋ, ਮੈਨੂੰ ਕਿਸੇ ਨੂੰ ਰਿਹਾਈ ਨੂੰ ਲੈ ਕੇ ਮੇਰੇ ਮਨ 'ਚ ਕਿਸੇ ਪ੍ਰਕਾਰ ਦੀ ਕੋਈ ਦੁਬਿਧਾ ਨਹੀਂ ਹੈ, ਲੇਕਿਨ ਮੈਂ ਦੇਸ਼ ਦਾ ਸੱਚਾ ਸਿਪਾਹੀ ਹੋਣ ਦੇ ਨਾਤੇ ਕਨਸਟੀਟਿਊਸ਼ਨ ਨੂੰ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਸੰਵਿਧਾਨ ਦੇ ਮੁਤਾਬਕ ਜੇ ਸੰਵਿਧਾਨ ਦੀ ਪ੍ਰਕਿਰਿਆ ਹੈ ਕਿ ਕੋਈ ਵੀ ਵਿਅਕਤੀ ਜੇਲ੍ਹ 'ਚ ਬੈਠਾ ਵੀ ਚੁਣਾਵ ਲੜ ਸਕਦਾ ਹੈ, ਤਾਂ ਉਹ ਸੰਵਿਧਾਨ ਦੀ ਪ੍ਰਕਿਰਿਆ ਦੇ ਮੁਤਾਬਕ ਹੋਇਆ ਹੈ ਔਰ ਉਹਨਾਂ ਨੇ ਚੋਣ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਇਸ ਮੈਂਡੇਟ ਨੂੰ ਸਿਰ ਝੁਕਾਉਂਦੇ ਹਾਂ। ਜਿੱਥੇ ਯਾਰ ਮੈਂ ਗੱਲ ਤਾਂ ਪੂਰੀ ਹੋਣ ਦਿਓ ਨਾ।
ਗੱਲ ਪੂਰੀ ਆਉਂਦਾ ਯਾਰ ਉਹ ਵੀ।
ਜਿੱਥੋਂ ਤੱਕ ਉਹਨਾਂ ਦੀ ਰਿਹਾਈ ਦੀ ਗੱਲ ਹੈ, ਇਹ ਵੀ ਦੇਸ਼ ਦੇ ਸੰਵਿਧਾਨ ਦੇ ਮੁਤਾਬਕ, ਦੇਸ਼ ਦੇ ਕਾਨੂੰਨ ਦੇ ਮੁਤਾਬਕ, ਜੋ ਵੀ ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਕਹਿੰਦਾ ਹੈ, ਸਾਨੂੰ ਕਿਸੇ ਪ੍ਰਕਾਰ ਦੀ ਕਾਂਗਰਸ ਪਾਰਟੀ ਨੂੰ ਔਰ ਰਾਜੇ ਵੜਿੰਗ ਨੂੰ ਕਿਸੇ ਪ੍ਰਕਾਰ ਦੀ ਕੋਈ ਆਪੱਤੀ ਨਹੀਂ।
ਕੁਲਬੀਰ ਸਿੰਘ ਜੀਰਾ ਹੋਣਾਂ ਤੇ ਪਰਚਾ ਦਰਜ ਹੋਇਆ, ਸਰਕਾਰਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਇਲੈਕਸ਼ਨ ਲੜਨ ਤੋਂ ਬਾਅਦ ਹੀ ਹੋ ਗਿਆ।
ਹਾਂ, ਮੈਂ ਸਮਝਦਾ ਕਿ ਕੁਲਬੀਰ ਸਿੰਘ ਜੀਰਾ ਤੇ ਦੂਸਰੀ ਵਾਰੀ ਇਹ ਕੰਮ ਹੋਇਆ ਹੈ। ਇਸ ਤਰ੍ਹਾਂ ਦਾ ਉਹ ਮੌਕੇ ਤੇ ਮੌਜੂਦ ਨਹੀਂ ਸਨ। ਮੇਰੀ ਐਸਐਸਪੀ ਨਾਲ ਵਾਰ-ਵਾਰ ਗੱਲ ਹੋਈ, ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਤੇ 307 ਦਾ ਮੁਕੱਦਮਾ ਰਜਿਸਟਰ ਕਰ ਦਿੱਤਾ ਗਿਆ। ਹਾਲਾਂਕਿ ਜਿਹੜੀ ਦੂਜੇ ਪਾਸੇ ਕਾਰਵਾਈ, ਉਹਨਾਂ ਦੇ ਚਾਚਾ ਜੀ ਦੇ ਬੇਟੇ ਦੀ ਕਾਰ ਕਿਸੇ ਨੇ ਜਲਾਤੀ, ਉਹ ਕੋਈ ਹਜੇ ਦੂਜੇ ਪਾਸੇ ਮੁਕੱਦਮਾ ਨਹੀਂ ਦਰਜ ਹੋਇਆ ਕੀਤਾ ਗਿਆ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਗੱਲਾਂ ਦੇ ਨਾਲ ਆਮ ਆਦਮੀ ਪਾਰਟੀ ਕਮਜ਼ੋਰ ਕਿਉਂ ਹੋਈ ਹੈ? ਆਉਂਦਿਆਂ ਸਾਰ ਮੁਕੱਦਮੇ ਤੇ ਮੁਕੱਦਮਾ, ਮੁਕੱਦਮੇ ਤੇ ਮੁਕੱਦਮਾ, ਮੁਕੱਦਮੇ ਤੇ ਮੁਕੱਦਮਾ, ਦੂਜੇ ਨੂੰ ਨੀਚਾ ਵਿਖਾਉਣਾ, ਇਸ ਕੰਮ 'ਚ ਉਲਝ ਕੇ ਰਹਿ ਗਏ। ਹਾਲਾਂਕਿ ਪੋਜ਼ਿਟਿਵ ਪੋਲਿਟਿਕਸ ਕਰਨੀ ਚਾਹੀਦੀ ਹੈ। ਸੋ ਕੁਲਬੀਰ ਜੀਰੇ ਤੇ ਜਿਹੜਾ ਮੁਕੱਦਮਾ ਹੋਇਆ, ਅਸੀਂ ਸਾਰੇ ਉਹਨਾਂ ਦੇ ਨਾਲ ਹੈ। ਮੈਂ ਘਰ ਵੀ ਜਾ ਰਿਹਾ ਔਰ ਕੁਲਬੀਰ ਜੀਰਾ ਇਸ ਸਾਰੇ ਮਾਮਲੇ 'ਚੋਂ ਸੁਰਖਰੂ ਹੋ ਕੇ ਬਾਹਰ ਨਿਕਲਣਗੇ। ਹਾਂਜੀ,
ਜਲੰਧਰ ਜਿਮਨੀ ਚੋਣ ਲੈ ਕੇ ਕਿੱਥੋਂ ਪ੍ਰਬੰਧ?
ਪੂਰੀ ਤਿਆਰੀ ਹੈ ਜੀ। ਇੱਕ ਅੱਧੇ ਦਿਨ ਚ ਦੇ ਵਿੱਚ ਅਸੀਂ ਕੈਂਡੀਡੇਟ ਐਲਾਨ ਦਿੱਤਾ ਜਾਏਗਾ ਔਰ ਮੈਨੂੰ ਸੱਚੇ ਪਾਤਸ਼ਾਹ।